ਵਾਹ ਜੱਗੀ ਤੇਰੇ ਚੱਕ ਦੇ ਸ਼ਾਬਾਸ਼। ਆ ਵੀ ਆ ਜੱਗੀ ਬੱਲਾ ਹਲਵਾਈ ਕਰਾ। ਹਾਂ, ਸਵੇਰੇ ਆਉਣੇ ਆ ਪ੍ਰਭਾਤ ਫੇਰੀ ਵਾਲੇ ਤੇ ਉਹਨਾਂ ਨੂੰ ਪਿਆਉਣੀ ਆ ਚਾਹ ਤੇ ਨਾਲੇ ਛਕਾਉਣੇ ਆ ਪਕੌੜੇ। ਤੜਕਿਓਂ ਸਾਢੇ ਤਿੰਨ ਚਾਰ ਵਜੇ ਨੂੰ ਫੇਰੀ ਵਾਲੇ ਇੱਥੇ ਆ ਜਾਣਗੇ, ਉਹਨਾਂ ਦੀ ਖਾਤਰ ਆਹ ਦੇ ਪਕੌੜੇ, ਪਾਲਕ ਤੇ ਲਸਣ ਉਹ ਲਿਆਂਦਾ ਮੈਂ, ਤੇ ਆਹ ਦੇ ਉੱਤੇ ਭੁੱਕਤਾ ਜੀਰਾ, ਆ ਸਿੱਟਦਾ ਹੁਣ ਲੂਣ ਆ ਪਾ ਕੇ ਸਾਰੀਆਂ ਰਸਤਾ ਪਾ ਕੇ ਦੇਖੀਏ ਕਿਹੜਾ ਫਿਰ ਕੀ ਕੀ ਪੈਂਦਾ।
ਹਾਂਜੀ।
ਜੀਰਾ ਪਾ ਕੇ ਜਮੈਣ ਹੈ, ਜੀਰਾ ਪਹਿਲਾਂ ਪਾਇਆ, ਫਿਰ ਪਾਇਆ ਲੂਣ, ਤੇ ਹੁਣ ਹੁਣ ਕੀ ਪੈਂਦਾ ਇਹ?
ਜੀਰਾ ਜੀ। ਜਵੈਣ।
ਆ ਕੀ ਆ?
Baking powder.
Baking powder ਦੀ ਡੱਬੀ ਆ, ਉਹਦੇ ਖੁੱਲੀ ਜਾਂਦਾ, ਹੁਣ ਇਹ ਪਾਊਗਾ ਬੇਕਿੰਗ ਪਾਊਡਰ। ਵਾਹ ਵੀ ਵਾਹ, ਲੈ ਆ ਪਾਤਾ ਬੇਕਿੰਗ ਪਾਊਡਰ ਉੱਤੇ। ਐਂ ਬਣਦੇ ਆ ਪਕੌੜੇ। ਐਵੇਂ ਆਪਾਂ ਕਹਿੰਦੇ ਨੇ ਹਲਵਾਈਆਂ ਦੇ ਪਕੌੜੇ ਸਵਾਦ ਆ, ਐ ਐ ਹੁੰਦੇ ਆ ਸਵਾਦ। ਹਾਂ, ਪਹਿਲਾਂ ਜੀਰਾ ਪਾਇਆ, ਫੇਰ ਪਾਇਆ ਲੂਣ ਤੇ ਫੇਰ ਪਾਇਆ ਬੇਕਿੰਗ ਪਾਊਡਰ। ਹੁਣ ਆਹ ਦੇ ਮਿਰਚਾਂ, ਲਾਲ ਮਿਰਚਾਂ, ਹਰੀਆਂ ਮਿਰਚਾਂ, ਆਹ ਹਰੀਆਂ ਮਿਰਚਾਂ ਆਹ ਪਈਆਂ, ਆਹ ਲਿਆ ਹਰੀ ਮਿਰਚ ਆ। ਆਹ ਚੱਲ ਰਹੀ ਆ ਭੱਠੀ। ਹੁਣ ਪਕੌੜੇ ਕੱਢ ਕੇ ਤੇ ਇੱਥੇ ਲਾ ਦੇਣੀ ਆ ਢੇਰੀ ਤੇ ਤੜਕਿਓਂ ਚੱਲਣਗੇ ਕਿਨਾ ਫੇਰ ਤੜਕਿਓਂ। ਆ ਆ ਪਏ ਉਹਨਾਂ ਦੇ ਗੈਸ, ਕੁਲਦੀਪ ਉਹਨਾਂ ਦੇ। ਕੁਲਦੀਪ ਹਲਾਈ ਹਲਵਾਈ ਸੀ ਪਹਿਲਾਂ, ਅੱਜ ਵੀ ਰਿਹਾ ਉਹ, ਕੱਲ੍ਹ ਵੀ, ਪਰਸੋਂ ਵੀ। ਸਰਪੰਚ ਕਾ ਇੱਥੇ ਅਖੰਡ ਪਾਠ ਸੀ, ਆ ਸਮਾਨ ਪਿਆ ਉਹਨਾਂ ਦਾ ਬਚਿਆ। ਆ ਬੂੰਦੀ ਪਈ ਆ, ਪਰੇ ਉਹ ਦਾਲ ਪਈ ਆ, ਉਹ ਸਾਡੇ ਆਲੂ ਚੀਰੇ ਪਏ ਆ, ਬਾਬਾ ਉਹਦੇ ਕੱਢੀ ਜਾਂਦਾ ਸੀ ਆਲੂ। ਹਲਵਾਈ ਉਧਰ ਗਿਆ, ਓਨਾ ਚਿਰ ਤੁਹਾਨੂੰ ਫਿਰ ਆਲੂ ਫਿੰਗਰ ਦਿਖਾ ਦੇਣਾ, ਫਿੰਗਰ। ਆਹ ਦੇ ਇੱਥੇ ਬਾਬਾ ਬਣਾਉਂਦਾ ਸੀ ਫਿੰਗਰ, ਆਹ ਦੇ ਆ ਲਿਆ ਫਿੰਗਰ ਕੱਟੀ ਬੈਠਾ ਲੈ। ਆ ਲਿਆ ਆਹ ਆਲੂ ਉਹਦੇ ਚ ਧੋਤੇ ਆ। ਆਹ ਸੀਗਾ ਮਸ਼ੀਨ ਆ, ਆਹ ਫਿੰਗਰ ਕੱਟਣ ਵਾਲੀ ਆ, ਆਹ ਮਸ਼ੀਨ ਹਾਂ, ਆ ਲਿਆ ਆਹ। ਤੇ ਉਹ ਪਏ ਆ ਆਲੂ ਸਾਬਤੇ। ਉਹ ਲਿਆ ਮਿਕਸੀ, ਹੁਣ ਉਹਦੇ ਚ ਰਗੜੂਗਾ ਕੁਛ ਨਾ ਕੁਛ।
ਆਹ ਤੁਹਾਨੂੰ ਹੋਰ ਸਮਾਨ ਦਿਖਾਉਂਦੇ ਆ। ਆਹ ਪਾਉਂਦਾ ਕੁਛ ਆ, ਆਹ ਧਨੀਆ ਪਾਈ ਜਾਂਦਾ, ਨਾਲ ਧਨੀਆ ਵੀ ਪਊਗਾ, ਸਾਬਤਾ ਧਨੀਆ। ਲੈ ਆਹ ਦੇ, ਇਹ ਆ ਸਾਬਤਾ ਧਨੀਆ।
ਬਹੁਤ ਬਹੁਤ
ਤੇ ਆ ਕੀ ਆ?
ਇਹ ਯਾਰ ਰੋੜਾ ਜੀ।
ਇਹ ਹੈਗਾ ਅਰਾਰੋਟ। ਆ ਅਰਾਰੋਟ ਆ, ਲੈ ਆ ਪਾਤਾ ਅਰਾਰੋਟ। ਵਾਹ ਬਈ ਵਾਹ, ਅਰਾਰੋਟ। ਤੇ ਹੁਣ ਸਿੱਟੂਗਾ ਬੇਸਣ, ਹੁਣ ਪਾਊਗਾ। ਉਹਦੇ ਆ ਗਿਆ ਬੇਸਣ। ਚੱਲ ਬਈ ਲੈ ਆ ਗਿਆ ਬੇਸਣ, ਸ਼ਾਬਾਸ਼। ਲੈ ਆ ਪਾਤਾ ਬੇਸਣ। ਕੀ ਲੈਣਾ ਆ? ਇਹਦੀਆਂ ਝਾਰਨੀਆਂ ਪਈਆਂ ਵੱਡੀਆਂ, ਆਹ ਵੱਡੀਆਂ ਝਾਰਨੀਆਂ ਪਈਆਂ, ਵੱਡੀ ਤੇ ਛੋਟੀ।
ਹੈਂ? ਹਾਂ।
ਇਹਨਾਂ ਨਾਲ ਕੱਢਦੇ ਆ ਕਰੰਟ, ਇਹ ਖਿੱਚਦੇ ਆ ਲੱਖਾਂ ਦਾ ਸਮਾਨ ਫਿਰ ਵੱਡੀ ਛਾਣਨੀ।
ਇਹ ਕਹਿੰਦੇ ਘਿਓ ਵਾਲੇ ਪੀਪੇ ਫਿਰ।
ਆ ਇਹ ਖਿੱਚਦੇ ਆ ਘਿਓ ਵਾਲੇ ਪੀਪੇ। ਆ ਜਾ ਆ ਜਾ ਆ ਜਾ, ਸ਼ਾਬਾਸ਼ ਸ਼ਾਬਾਸ਼। ਉਹ ਉਹਦੇ ਪਿਆ ਲਸਣ। ਹਾਂ, ਹੁਣ ਲਸਣ ਕਰੂਗਾ ਮਿਕਸੀ ਦੇ ਵਿੱਚ। ਭੋਰ ਦੇ ਤੇ ਬਾਬੇ ਨੂੰ ਕਹ ਭੋਰ ਦੇ, ਅਸੀਂ ਭੋਰ ਦਿੰਨੇ ਆ। ਚੱਲ ਹੁਣ ਉਹ ਲਸਣ ਭੋਰੂਗਾ, ਲਸਣ ਭੋਰ ਕੇ ਆਹ ਦੇ ਹੁਣ ਲਸਣ ਭੋਰੂਗਾ, ਲਸਣ ਭੋਰ ਕੇ ਮਿਕਸੀ 'ਚ ਕਰੂਗਾ। ਫੇਰ ਬਾਈ ਮਿਕਸੀ 'ਚ ਆਹ ਦੇ ਫਿਰ ਇਹਦਾ ਪਾਣੀ, ਫਿਰ ਇਹਦਾ ਪਾਣੀ ਪਾਊ।
ਲਸਣ ਦਾ ਟੇਸਟ ਬਹੁਤ ਵਧੀਆ ਬਣਦਾ।
ਹਾਂ, ਇਹਦੇ ਨਾਲ ਟੈਸਟ ਬਣ ਜਾਂਦਾ ਪੂਰਾ ਵਧੀਆ। ਛੱਲਾ ਛੱਲਾ ਕਰਦੇ ਕੱਲੀ ਕੱਲੀ ਗੰਢੀ ਜੀ ਆਏ ਆ। ਇਹ ਆ ਜੱਗੀ ਹਲਵਾਈ ਰਣਸੀਕੇ ਵਾਲਾ, ਧੂੜਕੋਟ ਰਣਸੀਕੇ। ਨਾਲ ਇਹਦਾ ਭਰਾ ਹੈਗਾ ਕੰਮਾ, ਇਹ ਕੱਢਦੇ ਆ ਗਰਦ, ਗਰਦ ਕੱਢਦੇ ਗਰਦ।
ਦਸ ਮਿੰਟ ਆਉਣ ਲੱਗ ਦਸ ਮਿੰਟ ਚੱਲ ਰਿਹਾ ਇੱਧਰ, ਦਸ ਮਿੰਟ ਉਹਦੇ ਵਿੱਚ ਚੱਲਦੇ ਇੱਧਰ ਤਾਂ।
ਹੈਂ ਕਿਵੇਂ
ਆਹ ਕਰ ਲਈ ਲੰਡਾ ਬਣਾ ਯਾਰ,
ਕਿਵੇਂ?
ਆਹ ਕਰ ਲਈਏ ਬੜਾ ਭੋਰ ਕੇ
ਆਹੋ ਆਹੋ ਆਹੋ, ਕੋਈ ਨੀ ਕੋਈ ਨੀ, ਕਰ ਲਾ ਕਰ ਲਾ,
ਇਹ ਚੱਲਦੇ।
ਪੋਲਾ ਪੋਲਾ ਪੋਲਾ।
ਉਹਦੇ 'ਚ ਆਪਾਂ ਨਾ ਤੜਕਿਓਂ ਚਾਹ ਧਰ ਦੇਣੀਆਂ ਤੇ ਆ ਖਲਪਾੜਾਂ ਪਈਆਂ।
ਆਹ ਭੱਠੀ ਹੈ ਨੂੰ ਭੁੱਲ ਗਏ ਇੱਥੇ ਮਗਾ।
ਨਹੀਂ ਨਹੀਂ, ਆਪਾਂ ਭੱਠੀਆਂ ਨਹੀਂ ਜਗਾਉਣੀਆਂ, ਆਪਾਂ ਤਾਂ ਉਹਦੇ ਤੇ ਹੀ ਨਾ ਤਾਂ ਸੇਕਾਂਗੇ, ਨਾ ਸੇਕਾਂਗੇ ਤੇ ਨਾਲੇ ਆਪਾਂ ਉਹਦੇ 'ਚ ਧਰਾਂਗੇ ਚਾਹ।
ਹਾਂ
ਇਹਨਾਂ 'ਚੋਂ ਟੱਪ ਹੋ ਪਏ ਆਪਣੇ ਦੇਗੇ, ਉਹਨਾਂ 'ਚ ਧਰ ਕੇ ਤੇ ਪਾਣੀ ਪਾ ਕੇ ਉੱਤੇ ਰੱਖਦੀ ਤੇ ਮੁੜ ਕੇ ਲਾ ਕੇ ਖਲਪਾੜਾਂ ਦੋ ਥੱਲੇ ਤੇ ਸੁੱਟ ਕੇ ਗੋਹੇ ਤੇ ਅੱਗ ਲਾ ਲੈਣੇ, ਸੇਕਾਂਗੇ ਨਾ ਚਾਹ ਬਣ ਜੂ।
ਹਾਂ, ਇਹਨਾਂ ਨੂੰ ਪਾਣੀ ਕਰ ਦਿਓ।
ਹਾਂ, ਪਾਣੀ ਨਾਲ ਗਰਮ ਹੋਈ ਜਾਊ, ਚੱਲੀ ਜਾਊਗਾ ਕੰਮ। ਹਾਂ, ਉਹਦੇ ਅੱਵਲ ਤਾਂ ਪਾਣੀ ਨਾਲ ਉਹ ਭਰਿਆ ਹੀ ਪਿਆ, ਮੈਂ ਦੇਖ ਕੇ ਆਉਣਾ। ਫੇਰੀ ਵਾਲੇ ਆਉਣੇ ਆ ਤੜਕਿਓਂ, ਫੇਰੀ ਵਾਲੇ, ਪ੍ਰਭਾਤ ਫੇਰੀ, ਪ੍ਰਭਾਤ ਫੇਰੀ, ਉਹਨਾਂ ਨੂੰ ਪਿਆਉਂਦੇ ਹੁੰਦੇ ਆ ਚਾਹ ਹਰ ਸਾਲ ਦੀ ਤਰ੍ਹਾਂ। ਆ ਲਈ ਇੱਥੇ ਬਹਿ ਕੇ ਨਾਲੇ ਤਾਂ ਸੇਕਾਂਗੇ ਤੇ ਨਾਲੇ ਆ ਦੇ ਇਹਦੇ 'ਚ ਹੀ ਧਰ ਦਿਆਂਗੇ ਚਾਹ। ਆ ਪਾਣੀ ਹੋਈ ਜਾਂਦਾ ਗਰਮ। ਹਾਂ, ਆ ਪਾਣੀ ਗਰਮ ਹੋਈ ਜਾਂਦਾ। ਆ ਭਾਂਡੇ ਭੁੰਡੇ ਇੱਥੇ ਹੀ ਰੱਖ ਗਏ ਸਾਰੇ। ਆ ਪਿਆ ਬਾਲਣ ਤੇ ਖਲਪਾੜਾਂ, ਨਾਲ ਦੋ ਪਾਥੀਆਂ ਲਾ ਕੇ ਉੱਤੇ ਲਾ ਕੇ ਖਲਪਾੜਾਂ ਛੱਡ ਦਿਆਂਗੇ। ਚੱਲ।